ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਉਮੀਦ ਹੈ ਕਿ ਦੀਵਾਲੀ ਸਾਰਿਆਂ ਦੀ ਬਹੁਤ ਵਧੀਆ ਰਹੀ ਹੋਵੇਗੀ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਬਹੁਤ ਖੂਬ ਵਧੀਆ ਤਰੀਕੇ ਨਾਲ ਆਪਾਂ ਪਟਾਕੇ ਵੀ ਚਲਾਏ ਹੋਣਗੇ ਨਾ। ਤੇ ਉਹਨਾਂ ਪਟਾਕਿਆਂ ਦਾ ਨੁਕਸਾਨ ਆਪਾਂ ਅੱਜ ਸਵੇਰੇ ਦੇਖ ਵੀ ਸਕਦੇ ਹਾਂ, ਇੱਕ ਕਿੰਨੀ ਤਕੜੀ ਪ੍ਰਦੂਸ਼ਣ ਦੀ ਕਹਿ ਲਈਏ ਕਿ ਲੇਅਰ ਬਣੀ ਹੋਈ ਆ ਸਾਡੇ ਆਲੇ ਦੁਆਲੇ, ਸਾਹ ਲੈਣਾ ਵੀ ਔਖਾ ਹੋਇਆ। ਮੈਂ ਰਾਤ ਹੀ ਦੇਖਦਾ ਸੀ ਕਰੀਬ 9:30, 10 ਵਜੇ ਨਾ, ਦੀਵਾਲੀ ਵਾਲੀ ਜਿਹੜੀ ਰਾਤ ਲੰਘ ਕੇ ਗਈ ਆ, ਕਿ ਆਮ ਤੌਰ ਤੇ ਜਿਹੜੇ ਤਾਰੇ ਆਪਾਂ ਨੂੰ ਸਾਫ਼ ਦਿੰਦੇ ਆ, ਪਰ 10 ਵਜੇ ਤੱਕ ਹੀ ਇੰਨਾ ਕੁ ਉੱਪਰ ਧੂੰਆਂ ਫੈਲ ਚੁੱਕਾ ਸੀਗਾ, 10-11 ਵਜੇ ਤੱਕ, ਕਿ ਤਾਰੇ ਜਿਹੜੇ ਉਹ ਨਜ਼ਰ ਨਹੀਂ ਸੀ ਆ ਰਹੇ। ਬੱਦਲ ਵੀ ਨਹੀਂ ਸੀਗੇ, ਪਰ ਪਟਾਕਿਆਂ ਦੇ ਧੂੰਏਂ ਦੇ ਨਾਲ ਜਿਹੜੇ ਉੱਤੇ ਤਾਰੇ ਵੀ ਨਜ਼ਰ ਨਹੀਂ ਸੀ ਆ ਰਹੇ। ਇੰਨਾ ਪ੍ਰਦੂਸ਼ਣ ਆਪਾਂ ਰਾਤ ਨੂੰ ਹੀ ਕਰ ਚੁੱਕੇ ਹੈਗੇ ਸੀ। ਸੋ ਹੁਣ ਜੇ ਆਪਾਂ ਪ੍ਰਦੂਸ਼ਣ ਦੀ ਗੱਲ ਕਰੀਏ, ਆਪਾਂ ਗੂਗਲ ਤੇ ਵੀ ਚੈੱਕ ਕਰੀਏ ਤੇ ਜਿਹੜੀ ਏਅਰ ਕੁਆਲਿਟੀ ਹੈਗੀ ਆ ਇਸ ਟਾਈਮ ਵੈਰੀ ਵੈਰੀ ਅਨਹੈਲਥੀ ਉਹਦੇ ਵਿੱਚ ਸ਼ੋਅ ਕਰਦੀ ਪਈ ਆ ਕਿ ਬਹੁਤ ਜ਼ਿਆਦਾ ਖਰਾਬ ਹੋਈ ਆ ਜਿਹੜੀ ਏਅਰ ਕੁਆਲਿਟੀ ਆ। ਸਾਹ ਲੈਣਾ ਵੀ ਔਖਾ ਹੋਇਆ ਨਾ, ਜਦੋਂ ਆਮ ਚਲੋ ਸਵੇਰੇ ਮਾਰਨਿੰਗ ਵਾਕ ਤੇ ਕਾਫੀ ਲੋਕੀ ਜਾਂਦੇ ਆ, ਸਵੇਰੇ ਬਾਹਰ ਨਿਕਲਦੇ ਆ ਵੀ ਚਲੋ ਫਰੈਸ਼ ਹਵਾ ਲੈ ਕੇ ਜਾਈਏ। ਪਰ ਅੱਜ ਜਦੋਂ ਕੋਈ ਬਾਹਰ, ਕਿਉਂਕਿ ਮੈਂ ਖੁਦ ਵੀ ਚਲੋ ਅੰਮ੍ਰਿਤ ਵੇਲੇ ਗੁਰੂ ਘਰ ਜਾ ਕੇ ਜਾਂਦੇ ਹਾਂ ਸੈਰ ਕਰਨ, ਤੇ ਜ਼ਿਆਦਾ ਲੰਬਾ ਜਾ ਨਹੀਂ ਹੋਇਆ ਵਕਫਾ, ਸਾਹ ਚੜ੍ਹਨ ਲੱਗ ਪਿਆ ਸੀਗਾ ਅੱਜ। ਨਹੀਂ ਤੇ ਵੈਸੇ ਕਾਫੀ ਦੂਰ ਤੱਕ ਜਿਹੜਾ ਪਿੰਡ ਆਇਆ ਉਹ ਕਵਰ ਕਰ ਲਈਦਾ। ਤੇ ਜੇ ਕਿਸਾਨਾਂ ਦੀ ਆਪਾਂ ਗੱਲ ਕਰੀਏ, ਹਰ ਸਾਲ ਇਹਨਾਂ ਦਿਨਾਂ ਦੇ ਵਿੱਚ ਆ ਕੇ ਇੱਕ ਕਿਸਾਨਾਂ ਨੂੰ ਵੀ ਦੋਸ਼ ਦਿੱਤਾ ਜਾਂਦਾ ਨਾ ਕਿ ਪਰਾਲੀ ਨੂੰ ਅੱਗ ਲਾਉਂਦੇ ਆ ਜੀ, ਜਿਹਦਾ ਕਰਕੇ ਪ੍ਰਦੂਸ਼ਣ ਫੈਲਦਾ ਆ, ਹਵਾ ਖਰਾਬ ਹੁੰਦੀ ਆ, ਸਾਡਾ ਵਾਤਾਵਰਨ ਖਰਾਬ ਹੁੰਦਾ। ਪਰ ਜੇ ਦੇਖਿਆ ਜਾਵੇ ਤੇ ਹਜੇ ਬਹੁਤ ਜ਼ਿਆਦਾ ਝੋਨੇ ਜਿਹੜੇ ਆ ਵੱਢਣ ਵਾਲੇ ਪਏ ਆ, ਤੇ ਜਿਹੜੇ ਵੱਢੇ ਹੋਏ ਆ ਹਜੇ ਉਹਨਾਂ ਨੇ ਅੱਗ ਨਹੀਂ ਲਾਈ। ਉਹ ਤਾਂ ਹਜੇ ਪ੍ਰੋਸੈਸ ਸ਼ੁਰੂ ਹੋਣਾ ਆ, ਜਾਂ ਚਲੋ ਕਿਸਾਨ ਨੇ ਅੱਗ ਲਾਉਣੀ ਆ ਜਾਂ ਨਹੀਂ ਲਾਉਣੀ, ਇੱਕ ਬਾਅਦ ਦੀ ਗੱਲ ਆ, ਪਰ ਹਜੇ ਤਾਂ ਲਾਈ ਨਹੀਂ ਅੱਗ। ਇੱਕੋ ਰਾਤ ਦੇ ਵਿੱਚ ਅਸੀਂ ਇੰਨਾ ਕੁ ਖਰਾਬਾ ਕਰ ਦਿੱਤਾ ਹਵਾ ਦਾ, ਤੇ ਦੋਸ਼ ਫਿਰ ਆਪਾਂ ਦੂਸਰੇ ਨੂੰ ਕਿਉਂ ਦਿੰਦੇ ਹਾਂ ਨਾ? ਗੁਰਬਾਣੀ ਦਾ ਇੱਕ ਫਰਮਾਨ ਹੈ ਕਿ ਦੱਦਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ। ਆਪਾਂ ਕਹਿੰਦੇ ਕਿ ਰੱਬ ਕਰੋਪੀ ਹੋਇਆ ਹੈ, ਕੁਦਰਤ ਕਰੋਪੀ ਹੋਈ ਆ ਸਾਡੇ ਤੇ ਨਾ। ਜੇ ਕਦੀ ਹਨੇਰੀਆਂ ਆ ਗਈਆਂ, ਤੂਫਾਨ ਆ ਗਏ, ਭੁਚਾਲ ਆ ਗਏ, ਹੜ੍ਹ ਆ ਗਏ, ਵੀ ਰੱਬ ਕਰੋਪੀ ਹੋਇਆ। ਦੇਖੋ, ਉਸ ਅਕਾਲ ਪੁਰਖ ਨੂੰ ਆਪਾਂ ਆਪਣਾ ਪਾਲਣ ਪੋਸ਼ਣਹਾਰ ਮੰਨਦੇ ਹਾਂ ਕਿ ਸਾਡਾ ਕਰਤਾ ਧਰਤਾ ਉਹ ਅਕਾਲ ਪੁਰਖ ਹੈ। ਤੇ ਕਦੇ ਵੀ ਬਾਪ ਆਪਣੇ ਬੱਚੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ। ਹਾਂ, ਸਾਡੀ ਆਪਣੀ ਗਲਤੀ ਹੈ ਕਿ ਸਾਨੂੰ ਪਤਾ ਅੱਗ ਦਾ ਨੁਕਸਾਨ ਹੈ, ਅਸੀਂ ਫਿਰ ਅੱਗ ਦੇ ਵਿੱਚ ਜਾ ਕੇ ਵੜਾਂਗੇ ਤਾਂ ਸਾਨੂੰ ਉਹਦੀ ਜਿਹੜੀ ਆ ਉਹ ਤਪਸ਼ ਹੈ ਉਹ ਪੈਣੀ ਹੈ, ਉਹਦਾ ਨੁਕਸਾਨ ਆਪਾਂ ਨੂੰ ਹੋਣਾ। ਸੋ ਇਹ ਚੀਜ਼ਾਂ ਅਸੀਂ ਕੁਦਰਤ ਦੇ ਨਾਲ ਆਪ ਖਿਲਵਾੜ ਕਰਦੇ ਪਏ ਹਾਂ।
ਕੁਦਰਤ ਨੂੰ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਕਰਦੇ ਹਾਂ ਆਪਾਂ, ਜਿਹਦਾ ਕਰਕੇ ਉਹਦੇ ਖਮਿਆਜੇ ਸਾਨੂੰ ਆਪ ਹੀ ਭੁਗਤਣੇ ਪੈ ਰਹੇ ਆ। ਦੱਦਾ ਦੋਸ਼ ਨਾ ਦਿਓ ਕਿਸੈ। ਆਪਾਂ ਉਲਾਂਭਾ ਦੋਸ਼ ਦੂਸਰੇ ਨੂੰ ਦਿੰਦੇ, ਫਲਾਨੇ ਨੇ ਆਹ ਚੀਜ਼ ਕੀਤੀ ਸੀ, ਜਿਹਦਾ ਕਰਕੇ ਅੱਜ ਵੱਡੇ ਵੱਡੇ ਆਪਾਂ ਵਿਗਿਆਨੀਆਂ ਦਾ ਕਹਿੰਦੇ ਜੀ, ਵਿਗਿਆਨੀ ਆ ਜਾਂ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਹੈਗੇ ਆ ਜੀ, ਉਹ ਕੁਦਰਤ ਨਾਲ ਆਹ ਚੀਜ਼, ਅੱਜ ਇੱਕ ਛੋਟੇ ਤੋਂ ਛੋਟੇ ਬੰਦੇ ਨੇ ਵੀ ਜਿਹੜੀ ਬੀਤੀ ਰਾਤ ਆ, ਉਹਦੇ 'ਚ ਖਿਲਵਾੜ ਕੀਤਾ ਕੁਦਰਤ ਦੇ ਨਾਲ। ਸੋ ਆਪਾਂ ਸਾਰੇ ਹੀ ਦੋਸ਼ੀ ਹਾਂ, ਕਿਉਂਕਿ ਆਪਾਂ ਦੂਸਰੇ ਦੇ ਔਗਣ ਦੇਖਦੇ ਹਾਂ ਨਾ ਕਿ ਉਹਨੇ ਫਲਾਨੇ ਨੇ ਆਹ ਗਲਤੀ ਕੀਤੀ ਹੈ, ਜਿਹਦਾ ਕਰਕੇ ਆਹ ਨੁਕਸਾਨ ਹੋ ਰਿਹਾ। ਪਰ ਜੇ ਦੇਖਿਆ ਜਾਵੇ, ਬੀਤੀ ਰਾਤ ਅਸੀਂ ਸਾਰੇ ਹੀ ਦੋਸ਼ੀ ਹਾਂ। ਅਸੀਂ ਸਾਰਿਆਂ ਨੇ ਹੀ ਵਾਤਾਵਰਨ ਨੂੰ ਖਰਾਬ ਕੀਤਾ, ਅਸੀਂ ਸਾਰਿਆਂ ਨੇ ਹੀ ਹਵਾ ਜਿਹੜੀ ਆ, ਉਹਦੀ ਕੁਆਲਿਟੀ ਜਿਹੜੀ ਹੈਗੀ ਆ, ਉਹਨੂੰ ਖਤਮ ਕੀਤਾ ਹੈ। ਜੇ ਅੱਜ ਕਾਫੀ ਲੋਕ ਬਿਮਾਰ ਹੋ ਰਹੇ ਆ, ਕਿਸੇ ਨੂੰ ਸਾਹ ਦੀ ਦਿੱਕਤ ਆ ਰਹੀ ਆ। ਅੱਜ ਲੋਕਾਂ ਜਿਹੜੇ ਹੁਣ ਕੰਮਾਂ ਕਾਰਾਂ ਤੇ ਜਾਣਾ ਲੋਕਾਂ ਨੇ, ਚਲੋ ਰਾਤੀਂ ਆਪਾਂ ਆਪ ਹੀ ਪ੍ਰਦੂਸ਼ਣ ਕੀਤਾ, ਹੁਣ ਕੰਮਾਂ ਕਾਰਾਂ ਤੇ ਵੀ ਜੇ ਜਾਣਾ ਆ ਤੇ ਉਹਦੇ ਨਾਲ ਖੰਘ, ਗਲੇ ਖਰਾਬ, ਜ਼ੁਕਾਮ, ਬੁਖਾਰ, ਇਹ ਜਿੰਨੀਆਂ ਸਮੱਸਿਆਵਾਂ ਆਉਣੀਆਂ, ਉਹ ਸਾਡੀ ਆਪਣੀ ਗਲਤੀ ਕਰਕੇ ਹੋਣਾ ਸਾਰਾ ਕੁਛ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੀਏ ਕਿ ਜਿਹੜੀਆਂ ਆਪਾਂ ਇਹ ਗਲਤੀਆਂ ਕਰਦੇ, ਗਲਤੀ ਕਰਨੀ ਮਾੜੀ ਗੱਲ ਨਹੀਂ, ਬਾਰ-ਬਾਰ ਗਲਤੀ ਨੂੰ ਦੁਹਰਾਉਣਾ ਬਹੁਤ ਮਾੜੀ ਗੱਲ ਹੈ। ਜੇ ਆਪਾਂ ਐਤਕੀਂ ਗਲਤੀ ਕੀਤੀ ਹੈ, ਠੀਕ ਹੈ, ਉਹਦਾ ਰਿਜ਼ਲਟ ਵੀ ਸਾਡੇ ਸਾਹਮਣੇ ਹੈ। ਚੰਗੀ ਗੱਲ ਤਾਂ ਆ ਜੇ ਆਪਾਂ ਉਸ ਗਲਤੀ ਤੋਂ ਕੁਛ ਸਿੱਖੀਏ ਆਪਾਂ। ਸੋ ਹੁਣ ਕੀ ਆ, ਇੱਕ ਇਹ ਰਿਕੁਐਸਟ ਆ, ਬੇਨਤੀ ਆ ਕਿ ਮੂਹਰੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਆ ਰਿਹਾ ਆ, ਆਪਾਂ ਉਦੋਂ ਹੀ ਇਸ ਚੀਜ਼ ਤੋਂ ਸਿੱਖਿਆ ਲੈ ਲਈਏ ਕਿ ਜਿਹੜੀ ਹੁਣ ਗਲਤੀ ਕੀਤੀ ਆ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਤੇ ਆਪਾਂ ਨਾ ਦੁਹਰਾਈਏ, ਉਦੋਂ ਪਟਾਕੇ ਨਾ ਚਲਾਈਏ। ਫਿਰ ਉਸ ਤੋਂ ਬਾਅਦ ਨਵਾਂ ਸਾਲ ਆ ਰਿਹਾ, ਕ੍ਰਿਸਮਸ ਆ ਰਿਹਾ ਨਾ, ਤੇ ਸੋ ਆਹ ਜਿਹੜਾ ਨਵੇਂ ਸਾਲ ਤੱਕ ਜਿਹੜਾ ਸਿਲਸਿਲਾ ਚੱਲਣਾ ਆ ਤਿਉਹਾਰਾਂ ਦਾ, ਉਹਦੇ ਵਿੱਚ ਜ਼ਿਆਦਾਤਰ ਆਪਾਂ ਪਟਾਕਿਆਂ ਨੂੰ ਅਹਿਮੀਅਤ ਦਿੰਦੇ ਆਪਾਂ। ਸੋ ਆਪਾਂ ਉਹਨਾਂ ਚੀਜ਼ਾਂ ਤੋਂ ਗੁਰੇਜ਼ ਕਰੀਏ ਤੇ ਇਹ ਜਿਹੜੇ ਪਟਾਕੇ ਹੈਗੇ ਆ, ਜਿਹਦਾ ਕਰਕੇ ਸਾਡਾ ਆਲਾ ਦੁਆਲਾ, ਸਾਡਾ ਵਾਤਾਵਰਨ ਖਰਾਬ ਹੋ ਰਿਹਾ, ਉਹਨੂੰ ਬਚਾ ਸਕੀਏ ਆਪਾਂ।